ਕਿੱਧਰ ਜਾਂਦਾ ਏ ਵੀਰੇ?
ਮੇਰੀ ਲਾਡੋ ਧੀ ਐ।
ਮੰਮੀ, ਮੈਂ ਕਿੱਥੇ ਜਾਊਂਗੀ?
ਚੱਲ ਚੱਲ। ਦੱਸ, ਕਿੰਨਾ ਟਾਈਮ ਹੋ ਗਿਆ, ਭੁੱਖ ਇੰਨੀ ਲੱਗੀ ਪਈ ਹੈ, ਪਿਓ ਉਹਦਾ ਆਇਆ ਬੈਠਾ ਹੈ। ਇਹਨੂੰ ਆਪਣੇ ਆਪ ਪਤਾ ਹੀ ਨਹੀਂ ਹੈਗਾ ਹੋਰ ਕਿੱਥੇ ਗਈ ਹੈ। ਘੰਟਾ ਹੋ ਗਿਆ ਗਈ ਨੂੰ ਗੁਰਦੁਆਰੇ ਗਈ। ਲੈ ਆ ਗਈ ਹੈ ਮਹਾਰਾਣੀ। ਨਾ ਕਿੱਥੇ ਗਈ ਹੈ ਤੂੰ?
ਮੰਮੀ ਜੀ, ਗੁਰਦੁਆਰੇ ਗਈ ਸੀ।
ਗੁਰਦੁਆਰੇ ਗਈ ਸੀ ਜਾਂ ਚੁਗਲੀਆਂ ਕਰਨ ਗਈ ਹੈ? ਮੈਨੂੰ ਪਤਾ ਜਿਹੜੇ ਗੁਰਦੁਆਰੇ ਗਈ ਹੈ ਤੂੰ।
ਨਾ ਮੰਮੀ ਜੀ, ਮੈਂ ਚੁਗਲੀਆਂ ਕਿੰਨਾਂ ਦੀਆਂ ਕਰਨੀਆਂ ਨੇ?
ਨਹੀਂ, ਬੱਸ ਕਰ, ਮੈਂ ਜਾਣਦੀ ਹਾਂ ਸਾਰਾ। ਆਹੋ, ਬੜੀ ਆਈ ਤੂੰ ਇੱਥੇ। ਨਾ ਰੋਟੀ ਕਿਹਨੇ ਦੇਣੀ ਸੀ ਪਕਾ ਕੇ? ਸਵੇਰ ਦੇ ਸਾਨੂੰ ਭੁੱਖ ਲੱਗੀ ਹੋਈ ਹੈ, ਕਿਹੜਾ ਟਾਈਮ ਆ ਗਿਆ? ਇੰਨਾ ਟਾਈਮ ਲੱਗਦਾ ਬਾਬੇ ਦੇ?
ਬਾਪੂ ਜੀ ਤਾਂ ਕਹਿੰਦੇ ਸੀ ਮੈਂ ਗੁਰੂ ਘਰ ਹੀ ਜਾਊਂਗਾ, ਗਏ ਨਹੀਂ ਹੈਗੇ?
ਅਸੀਂ ਹੁਣ ਜੇ ਗੁਰੂ ਘਰ ਜਾਈਏ ਤਾਂ ਉੱਥੇ ਲੰਗਰ ਉੱਥੇ ਹੀ ਛਕ ਕੇ ਆਈਏ, ਹੈਨਾ, ਘਰ ਨਾ ਖਾਈਏ।
ਚਲ ਕੋਈ ਗੱਲ ਨਹੀਂ ਮੰਮੀ ਜੀ, ਮੈਂ ਬਣਾ ਦਿੰਨੀ ਆ।
ਬਣਾ ਦੇਣੀ ਹੈ। ਉਹ ਕੱਦੇ ਆ ਕੇ ਬੈਠੇ ਨੇ ਅੰਦਰ।
ਹੁਣੀ ਬਣਾ ਮੈਂ ਬਣਾ ਦਿੰਨੀ ਆ ਮੰਮੀ ਜੀ, ਕੋਈ ਗੱਲ ਨਹੀਂ।
ਬਣਾ ਦੇਣੀ ਹੈ। 2 ਘੰਟੇ ਹੋ ਗਏ ਨੇ ਗੁਰਦੁਆਰੇ ਗਈ ਨੂੰ, ਇੰਨਾ ਟਾਈਮ ਲੱਗਦਾ ਭਲਾ ਮੱਥਾ ਟੇਕਣ ਨੂੰ?
ਹਾਂਜੀ, ਮੈਂ ਤਾਂ ਠੀਕ ਹਾਂ, ਤੁਸੀਂ ਠੀਕ ਹੋ? ਦੇਖਿਓ ਕਿੰਨਾ ਚਿਰ ਹੋ ਗਿਆ, ਨਾ ਤਾਂ ਤੁਸੀਂ ਮੈਨੂੰ ਬੁਲਾਉਣੇ ਹੋ, ਨਾ ਤੁਸੀਂ ਆਉਣੇ ਹੋ। ਕਦੋਂ ਆਉਣਾ? ਲੈ, ਹਜੇ ਵੀ 6 ਮਹੀਨੇ ਲੱਗਣਗੇ ਤੁਹਾਨੂੰ। ਨਹੀਂ ਨਹੀਂ, ਬੇਬੇ ਬਾਪੂ ਹੋਰੀ ਤਾਂ ਕੁਛ ਨਹੀਂ ਕਹਿੰਦੇ, ਉਹੀ ਬਸ ਜੀ ਜਿਹਾ ਨਹੀਂ ਲੱਗਦਾ। ਆ ਜਾਓ ਨਾ ਤੁਸੀਂ।
ਨਹੀਂ, ਆਹ ਲੈ ਫੜ, ਕੱਪੜੇ ਕਿੰਨੇ ਕਰਨੇ ਆ, ਦੇਖੀ ਧੋ ਕੇ ਸਾਰੇ ਇਹਨੂੰ ਧੋ ਇਹਨਾਂ ਨੂੰ। ਇਹ ਪਹਿਲਾਂ ਤੇ ਇੱਧਰ ਫੋਨ ਫੜਾ ਹਾਂ। ਘੰਟਾ ਲੱਗੀ ਰਹਿੰਦੀ, ਜਦੋਂ ਵੇਖੋ ਫੋਨ ਤੇ ਲੱਗੀ ਰਹਿੰਦੀ ਹੈ।
ਮੰਮੀ ਜੀ, ਇਹਨਾਂ ਦਾ ਫੋਨ ਸੀਗਾ।
ਇਹਨਾਂ ਦਾ ਫੋਨ ਹੀ ਚੱਕ ਨਾ। ਕੀ ਕਹਿੰਦੀ ਹੈ ਮੇਰੇ ਮੁੰਡੇ ਨੂੰ? ਮੇਰਾ ਜੀ ਨਹੀਂ ਲੱਗਦਾ, ਮੈਂ ਸਭ ਸੁਣਨ ਡਈ ਆ। ਨਾ ਤੈਨੂੰ ਅਸੀਂ ਕੰਮ ਲਾ ਕੇ ਰੱਖਦੇ, ਤੈਨੂੰ ਕਿਹੜੀ ਫਾਂਸੀ ਦਾ ਹੁਕਮ ਲਾਇਆ ਸੀ, ਹੈਂ? ਕਿਹੜਾ ਤੈਨੂੰ ਕੰਮ ਕਰਾਣੇ ਤੇਰੇ ਤੋਂ ਹਰ ਟਾਈਮ?
ਮੰਮੀ ਜੀ, ਊਂ ਰੱਖ ਦਿੰਦੇ ਤੁਸੀਂ ਕੱਪੜੇ।
ਨਹੀਂ, ਮੇਰੀ ਗੱਲ ਸੁਣ, ਜਦੋਂ ਉੱਠਣੀ ਏ ਆਪਣੀ ਮਰਜ਼ੀ ਨਾਲ ਸੌਂਦੀ ਏ, ਆਪਣੀ ਮਰਜ਼ੀ ਨਾਲ ਉੱਠਦੀ ਏ, ਜਦੋਂ ਆਪਣੀ ਮਰਜ਼ੀ ਹੁੰਦੀ ਉਦੋਂ ਕੰਮ ਕਰਦੀ ਏ। ਕਿਹੜਾ ਤੈਨੂੰ ਅਸੀਂ ਤੰਗ ਕਰਦੇ ਆ? ਨਹੀਂ, ਉਹਨੂੰ ਚੁੱਕਦੀ ਰਹਿੰਦੀ ਹਰ ਟਾਈਮ ਫੋਨ ਕਰਨ ਨੂੰ।
ਮੈਂ ਕਿਹੜਾ ਉਹਨਾਂ ਨੂੰ ਇਹ ਕਿਹਾ ਵੀ ਮੈਨੂੰ ਬੇਬੇ ਬਾਪੂ ਤੰਗ ਕਰਦੇ ਨੇ?
ਤਾਂ ਹੋਰ ਕੀ ਕਹਿਣ ਡਈ ਹੈ? ਮੇਰਾ ਜੀ ਨਹੀਂ ਲੱਗਦਾ, ਇਹਦਾ ਕੀ ਮਤਲਬ ਹੈ?
ਮੰਮੀ ਜੀ, ਹੁਣ ਕਦੇ ਤਾਂ ਪਾਸਾ ਥੱਲਣ ਨੂੰ ਜੀ ਕਰਦੀ ਆ ਵੀ ਹੁਣ ਉਹ ਵੀ ਨਹੀਂ ਹੈਗੇ, ਪੇਕੇ ਵੀ ਨਹੀਂ ਗਈ, ਕਿੰਨਾ ਚਿਰ ਹੋ ਗਿਆ।
ਆਹੋ, ਵੀ ਅਸੀਂ ਤੰਗ ਕਰਦੇ ਆ, ਫਿਰ ਮਤਲਬ ਤੇ ਇਹੀ ਹੋਇਆ ਨਾ।
ਨਹੀਂ ਮੰਮੀ।
ਹੁਣ ਤੂੰ ਧੋਣੇ ਨੇ ਕਿ ਨਹੀਂ ਕੱਪੜੇ ਧੋਣੇ ਨੇ? ਨਾ ਇਹਨਾਂ ਨੂੰ ਆਪਣੀ ਮਾਂ ਨੂੰ ਕੱਪੜਿਆਂ ਨੂੰ ਤਿਆਂ ਲਾਈ ਜਾਂਦੀ ਧੋਣ ਵਾਲੇ, ਤੇਰਾ ਦਿਮਾਗ ਸੈੱਟ ਹੈ? ਧੋਣੇ ਨਹੀਂ ਹੈਗੇ ਇਹ?
ਭੁੱਲ ਗਈ ਸੀ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਧੋ ਦਿੰਦੀ ਹਾਂ।
ਤੇਰਾ ਵੱਸ ਚੱਲੇ ਨਾ ਤੇ ਸਾਨੂੰ ਧੋਣ ਵਾਲੇ ਕੱਪੜੇ ਫੇਰ ਮੁੜ ਮੁੜ ਪਵਾਈ ਜਾ। ਪਤਾ ਨਹੀਂ ਕਿੱਥੇ ਰਹਿੰਦਾ ਤੇਰਾ ਦਿਮਾਗ ਸਾਰਾ ਦਿਨ।
ਨਹੀਂ ਮੰਮੀ ਜੀ, ਕੋਈ ਗੱਲ ਨਹੀਂ।
ਆ ਇਹਨੂੰ ਤੇ ਲੈ ਜਾ, ਵੀ ਛੱਡ ਜਾ ਇੱਥੇ।
ਬਹਿ ਜਾਓ, ਮੈਂ ਕੱਪੜੇ ਧੋ ਆਵਾਂ।
ਨਹੀਂ, ਬੈਠੀ ਹੋਈ ਆ, ਲੈ ਜਾ ਮੈਨੂੰ ਵੀ ਨਾਲ।
ਚਾਹ ਬਣਾ ਕੇ ਦਵਾਂ ਤੁਹਾਨੂੰ ਮੈਂ?
ਨਹੀਂ, ਚਾਹ ਨਹੀਂ ਮੈਂ ਪੀਣੀ ਹਜੇ। ਅੰਦਰ ਸਾੜ ਮੇਰਾ ਚਾਹ ਪਿਆ ਪਿਆ ਕੇ, ਕਦੇ ਨਿੰਬੂ ਪਾਣੀ ਵੀ ਕਹਿ ਦਿਆ ਕਰ, ਹਰ ਟਾਈਮ ਚਾਹ। ਇੱਕ ਤੇ ਫੋਨ
ਇੱਥੇ ਕੀ ਕਰੀ ਜਾਨੀ ਆ ਤੂੰ?
ਪੁਦੀਨਾ ਇਹ ਤੋੜਦੀ ਸੀਗੀ, ਕੀ ਹੋ ਗਿਆ?
ਯਾਰ ਦੋ ਰੋਟੀਆਂ ਦੇ ਦੇ ਮੈਨੂੰ ਲਾ ਕੇ।
ਮੇਰੀ ਗੱਲ ਸੁਣੋ, ਐ ਨਾ ਮੈਨੂੰ ਤਪਾਇਆ ਨਾ ਕਰੋ ਸਵੇਰੇ ਸਵੇਰੇ। ਤੁਹਾਨੂੰ ਵੀ ਪਤਾ ਚੰਗਾ ਭਲਾ ਮੈਂ ਕੰਮ ਕਰੀ ਜਾਨੀ ਆ। ਕੋਈ ਨਹੀਂ, ਬਣਾ ਦਿੰਨੀ ਆ ਰੋਟੀਆਂ, ਖੜ ਜਾਓ ਹੁਣ ਤੁਸੀਂ।
ਯਾਰ ਕਮਾਲ ਹੈ ਤੇਰੀ, ਹੈ ਨਾ, ਦੋ ਰੋਟੀਆਂ 'ਚ ਵੀ ਤਪਾਉਣ ਨੂੰ ਕਹਿ ਰਹੀ ਹੈ। ਕਿਹੜਾ ਤੂੰ ਕੋਈ ਹੋਰ ਕੰਮ ਕਰਨਾ, ਤੇਰੇ ਸੱਸ ਸਹੁਰਾ ਨੇ ਕੋਈ ਵੀ ਤੂੰ ਰੋਟੀਆਂ ਸਭ ਦੀ ਲਾਣੀਆਂ ਨੇ? ਦੋ ਰੋਟੀਆਂ ਦੇਣੀਆਂ ਹੁੰਦੀਆਂ ਨੇ ਮੈਨੂੰ।
ਗੱਲ ਉਹ ਨਹੀਂ ਹੈਗੀ, ਕੱਲੀ ਆ ਫਿਰ ਵੀ ਸਾਰੇ ਕੁਝ ਆਪ ਕਰਨਾ ਪੈਂਦਾਗਾ।
ਕਿਤੇ ਨਹੀਂ ਆਪ ਨੂੰ ਤੂੰ ਬਹੁਤ ਚੱਲੀ ਚੱਲ, ਮੈਨੂੰ ਦੇ ਯਾਰ ਦੋ ਰੋਟੀ ਫਟਾਫਟ।
ਬਣਾ ਕੇ ਕੋਈ ਨਹੀਂ ਦੇ ਦਿੰਨੀ ਆ, ਜਾਓ ਅੰਦਰ ਬੈਠੋ।
ਕਮਾਲ ਹੈ ਯਾਰ, ਦੋ ਰੋਟੀਆਂ ਵੀ ਨਹੀਂ ਲੱਗਦੀਆਂ ਤੇਰੇ ਤੋਂ ਤਾਂ, ਹੈ ਨਾ।
ਹਾਏ ਹਾਏ ਨੀ, ਇੰਨੀ ਗਰਮੀ ਹੋਈ ਪਈ ਹੈ, ਨਿੰਬੂ ਪਾਣੀ ਮੈਂ ਤਾਂ ਪੀਆ ਹਾਂ।
ਮੰਮੀ ਜੀ।
ਧੋਏ ਨੀ ਕੱਪੜੇ, ਫੇਰ ਲੈ ਆਈ ਏ?
ਕੱਪੜੇ ਅੱਧੇ ਤਾਂ ਪਾਇਆ ਹੀ ਸੀ ਮਸ਼ੀਨ 'ਚ।
ਹਾਂ।
ਕਰੰਟ ਮਾਰੀ ਜਾਂਦੀ ਆ ਮਸ਼ੀਨ।
ਤੇ ਉਹ ਤੇ ਮਾਰੇਗੀ ਹੋਈ ਨਾ, ਕਰੰਟ ਤੇ ਮਾਰੇਗੀ ਹੋਈ। ਤੇਰੇ ਭਰਾ ਨੂੰ ਕੀ ਕਿਹਾ ਸੀ ਪਹਿਲਾਂ ਕਹਿਣ ਨੂੰ?
ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀ ਵੀ ਮਸ਼ੀਨ ਵਾਲੇ ਨੂੰ ਬੁਲਾ ਲੈਂਦੇ ਤੁਸੀਂ, ਅੱਜ ਤਾਂ ਬਾਪੂ ਵੀ ਘਰੇ, ਠੀਕ ਕਰ ਜਾਂਦਾ।
ਕਿੰਨੀ ਵਾਰੀ ਕਰਾਈ ਏ, ਕਿੰਨੀ ਵਾਰੀ ਕਰਾਈ ਏ? ਨਾ ਮੇਰੀ ਗੱਲ ਸੁਣ, ਤੂੰ ਆਪਣੇ ਭਰਾ ਨੂੰ ਕਹਿ ਨਹੀਂ ਸਕਦੀ ਵੀ ਮਸ਼ੀਨ ਦੇ ਦੇਵੇ ਉਹ ਨਵੀਂ?
ਮੰਮੀ ਜੀ, ਕਮਾਲ ਕਰੀ ਜਾਂਦੇ ਹੋ।
ਕਿਉਂ?
ਉਦੋਂ ਤਾਂ ਤੁਸੀਂ ਇਕੱਠੀ ਪੈਸੇ ਲੈ ਲਏ ਸੀਗੇ ਵੀ ਸਾਡਾ ਮੁੰਡਾ ਬਾਹਰ ਤੋਰਨਾਗਾ, ਭਾਈ ਸਾਨੂੰ ਪੈਸੇ ਦੇ ਦਿਓ। ਉਹਨਾਂ ਨੇ ਦਾਜ ਦੇ ਉੱਕਣ ਪੁੱਕੇ ਪੈਸੇ ਦੇਤੇ, ਹੁਣ ਉਹ ਮੈਨੂੰ ਮਸ਼ੀਨਾਂ ਥੋੜਾ ਨਾ ਦੇਣਗੇ।
ਅੱਛਾ, ਮਸ਼ੀਨ ਬੜੀ ਇੱਥੇ ਲੱਖਾਂ ਦੀ ਆਉਂਦੀ ਹੈ ਨਾ, ਇੰਨਾ ਤਾਂ ਕਰ ਹੀ ਸਕਦੇ। ਚੱਲ ਨਾ ਮੈਨੂੰ ਕੀ ਲੈਣਾ। ਨਹੀਂ, ਜੇ ਕੱਲ ਨੂੰ ਇਹ 'ਚ ਕਰੰਟ ਆਉਂਦਾ, ਕੱਪੜੇ ਧੋਂਦੀ ਨਾਲ ਮਰ ਗਈ ਨਾ, ਲੋਕਾਂ ਨੇ ਕਹਿਣਾ ਉਹ ਸੱਸ ਨੇ ਮਾਰਤੀ ਪਿੱਛੋਂ, ਘਰ ਵਾਲਾ ਤਾਂ ਘਰ ਨਹੀਂ ਹੈਗਾ।
ਚਲ ਕੋਈ ਨਹੀਂ ਮੰਮੀ ਜੀ, ਫਿਰ ਤੁਸੀਂ ਮਕੈਨਿਕ ਨੂੰ ਬੁਲਾ ਕੇ ਮਸ਼ੀਨ ਠੀਕ ਕਰ।
ਹਾਂ। ਮੇਰੇ ਤਾਂ ਨਹੀਂ ਬੁਲਾਇਆ ਜਾਂਦਾ ਮਕੈਨਿਕ, ਨਵੀਆਂ ਲਿਆਓ। ਕਿੰਨੀ ਕੁ ਵਾਰੀ ਠੀਕ ਕਰਾਈ? ਉਦੋਂ ਤਾਂ ਦੁੱਗਣੇ ਪੈਸੇ ਉੱਤੇ ਲੱਗ ਗਏ ਨੇ, ਤੇ ਨਵੀਂ ਆ ਜਾਣੀ ਸੀ।
ਚਲੋ ਕੋਈ ਨਹੀਂ, ਮੈਂ ਵੀਰੇ ਨਾਲ ਗੱਲ ਕਰਦੀ ਹਾਂ।
ਹਾਂ ਕਰ।
ਠੀਕ ਹੈ ਜੀ।
ਨਾ ਤੂੰ ਹੀ ਧੋਣੇ ਨੇ ਕੱਪੜੇ, ਕਿਹੜਾ ਮੈਂ ਧੋਣੇ ਆ?
ਮੈਂ ਕੀ ਕਰਾਂ, ਉਦੋਂ ਤਾਂ ਇਹਨਾਂ ਦਾ ਪੈਸਿਆਂ ਨਾਲ ਮੂੰਹ ਭਰਤਾ। ਜੇ ਮੈਨੂੰ ਉਦੋਂ ਹੀ ਦਾਜ ਦਿੱਤਾ ਹੁੰਦਾ, ਕਾਹਨੂੰ ਆਹ ਗੱਲਾਂ ਸੁਣਨੀਆਂ ਪੈਂਦੀਆਂ ਸੀ। ਇੱਕ ਵਾਰੀ ਗੱਲ ਕਰਕੇ ਦੇਖ ਲੈਂਦੇ ਹਾਂ ਵੀਰੇ ਨਾਲ, ਹਨਾ, ਕਿੱਡੀ ਕੁ ਗੱਲ ਆ, ਮਸ਼ੀਨ ਤਾਂ ਦੇ ਹੀ ਦੇਊਗਾ। ਗੱਲ ਕਰਦੀ ਹਾਂ। ਕੀ ਕਰਾਂ, ਮੰਮੀ ਤਾਂ ਕਹਿੰਦੀ ਹੁਣ ਤੇਰੇ ਭਰਾ ਤੋਂ ਕਹਿ ਦੇ। ਹੁਣ ਇਹਨਾਂ ਨੂੰ ਵੀ ਪਤਾ ਲੱਗ ਰਿਹਾ ਵੀ ਤਕੜੇ ਨੇ। ਹੁਣ ਪਹਿਲਾਂ ਤਾਂ 25 ਲੱਖ ਦੇਤਾ, ਉਦੋਂ ਤਾਂ ਆਪਦਾ ਮੁੰਡਾ ਬਾਹਰ ਭੇਜਤਾ, ਵੀ ਉਦੋਂ ਮੈਂ ਆਪਦਾ ਸਮਾਨ ਲੈ ਲੈਂਦੀ, ਨਾ ਹੀ ਉਹਨਾਂ ਨੂੰ ਆਇਆ ਵੀ ਕੁੜੀ ਨੂੰ ਕੱਲ੍ਹ ਨੂੰ ਤੰਗ ਕਰਨਗੇ। ਇੱਕ ਵਾਰੀ ਫੋਨ ਲਾ ਲੈਂਦੀ ਆ ਨਾ, ਮਸ਼ੀਨ ਤਾਂ ਦਵਾਈ ਦਊਗਾ। ਵੀਰੇ ਨੂੰ ਫੋਨ ਲਾਉਣੀ ਆ। ਚੱਕ ਲੈ ਵੀਰੇ ਫੋਨ।
ਹੈਲੋ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਪੀ, ਕਿਵੇਂ ਆ?
ਮੈਂ ਵਧੀਆ, ਤੁਸੀਂ ਕਿਵੇਂ ਹੋ?
ਹਾਂ, ਬਹੁਤ ਵਧੀਆ।
ਭਾਬੀ ਕਿਵੇਂ ਆ ਬਈ?
ਸਭ ਵਧੀਆ ਘਰੇ, ਤੂੰ ਦੱਸ ਉੱਥੇ ਕਿਵੇਂ ਨੇ?
ਸਾਰੇ ਵਧੀਆ ਵਧੀਆ। ਮੈਂ ਤਾਂ ਇੱਕ ਗੱਲ ਕਰਨੀ ਸੀ ਬਈ।
ਹਾਂ ਬੋਲ, ਇੱਕ ਕੀ ਚਾਰ ਗੱਲਾਂ ਕਰ, ਬੋਲ।
ਮੈਂ ਕਹਿੰਦੀ ਸੀਗੀ ਵੀ ਮੇਰੀ ਸੱਸ ਵਾਲੀ ਮਸ਼ੀਨ ਨਾ ਖਰਾਬ ਹੋ ਗਈ ਕੱਪੜੇ ਧੋਣ ਵਾਲੀ।
ਅੱਛਾ।
ਤੇ ਮੇਰੀ ਸੱਸ ਕਹਿੰਦੀ ਸੀ ਵੀ ਤੇਰੇ ਭਰਾ ਨੂੰ ਫੋਨ ਕਰ ਦੇ, ਉਹ ਤੈਨੂੰ ਨਵੀਂ ਮਸ਼ੀਨ ਦਵਾ ਜੂਗਾ।
ਕਿਉਂ, ਭਰਾ ਨੇ ਠੇਕਾ ਲਿਆ ਮਸ਼ੀਨ ਦਵਾਉਣ ਦਾ?
ਵੀਰੇ, ਹੁਣ ਤੁਹਾਨੂੰ ਪਤਾ ਹੀ ਆ ਹਨਾ, ਮੈਂ ਹੀ ਧੋਣੇ ਹੁੰਦੇ ਨੇ ਕੱਪੜੇ।
ਨਹੀਂ, ਉਦੋਂ ਨਹੀਂ, ਤੂੰ ਤਾਂ ਧੋਣੇ ਹੁੰਦੇ ਨੇ, ਉਦੋਂ ਅਸੀਂ ਸਾਰਾ ਕੁਝ ਦੇ ਦੀ ਸੀ, ਚਮਚ ਤੋਂ ਲੈ ਕੇ ਸਾਰਾ ਕੁਝ। ਉਸ ਟਾਈਮ ਤਾਂ ਇਹ ਕਹਿੰਦੇ ਸਾਨੂੰ ਜੀ 25-30 ਲੱਖ ਰੁਪਏ ਜਿਹੜਾ ਬਣਦਾ ਤੁਸੀਂ, ਅਸੀਂ ਸਮਾਨ ਨਹੀਂ ਚਾਹੀਦਾ, ਤੁਸੀਂ ਪੈਸੇ ਦੇ ਦਿਓ। ਉਸ ਟਾਈਮ ਇਹਨਾਂ ਨੂੰ 25 ਲੱਖ ਰੁਪਏ ਦੇ ਕੇ ਇਹਨਾਂ ਦਾ ਮੁੰਡਾ ਭੇਜਤਾ। ਹੁਣ ਇਹ ਮਸ਼ੀਨ ਦੀ ਡਿਮਾਂਡ ਕਰ ਰਹੇ ਨੇ, ਕੀ ਗੱਲ?
ਵੀਰੇ, ਮੈਂ ਤਾਂ ਕਿਹਾ ਸੀਗਾ, ਤੁਸੀਂ ਵੀ ਗਲਤੀ ਕੀਤੀ, ਉਦੋਂ ਮੈਨੂੰ ਦਾਜ ਦਿੱਤਾ ਹੁੰਦਾ ਨਾ, ਹੁਣ ਨੂੰ ਮੈਨੂੰ ਆਹ ਟੌਰਚਾਂ ਨਾ ਸਹਿਣੀਆਂ ਪੈਂਦੀਆਂ।
ਲੈ, ਕੀ ਗੱਲ ਕਰਦੇ, ਜਦੋਂ ਅਗਲੇ ਕਹਿੰਦੇ ਸਾਡੇ ਤਾਂ ਪਈਆਂ ਨੇ ਜੀ, ਅਸੀਂ ਤਾਂ ਫਿਰ ਬਾਹਰ ਹੀ ਫੈਂਕਾਂਗੇ, ਅਸੀਂ ਕੀ ਕਰਦੇ ਫਿਰ ਦੇ ਕੇ?
ਫਿਰ ਵੀਰੇ, ਤੁਸੀਂ ਵੀ ਸੋਚੋ ਨਾ, ਬਾਹਰ ਜਾਣ ਵਾਲਾ ਤਾਂ ਬਾਹਰ ਬੈਠ ਗਿਆ, ਦੁਖੀ ਤਾਂ ਮੈਂ ਹੁੰਨੀ ਆ ਨਾ।
ਤੂੰ ਠੀਕ ਠਾਕ ਕਰਾ ਲੈ, ਤੇਰੇ ਉਹਨੂੰ ਘਰ ਵਾਲੇ ਨੂੰ ਫੋਨ ਕਰ ਲੈ, ਕੀ ਕਹਿੰਦਾ, ਤੂੰ ਉਹਨੂੰ ਨਹੀਂ ਕਿਹਾ?
ਮੈਂ ਉਹਨਾਂ ਨੂੰ ਕੁਛ ਨਹੀਂ ਕਿਹਾ। ਚਲੋ ਮੇਰੀ ਗੱਲ ਸੁਣੋ, ਮੈਂ ਇੱਕ ਵਾਰੀ
ਹੁਣ ਉਹਨਾਂ ਦੇ ਮੇਰੀ ਗੱਲ ਸੁਣ, ਇਹਦੇ ਘਰ ਹੁਣ ਤੇਰੇ ਘਰ ਵਾਲਾ ਬਾਹਰ ਭੇਜਤਾ ਸੀ, ਹੁਣ ਉਹ ਵੀ ਤਾਂ ਕਮਾ ਕੇ ਭੇਜ ਹੀ ਰਿਹਾ ਹੋਣਾ ਕੁਛ।
ਉਹ ਤਾਂ ਮੰਮੀ ਦੇ ਖਾਤੇ 'ਚ ਹੀ ਪਾਉਂਦੇ ਨੇ ਬਾਈ ਜੀ।
ਫਿਰ ਖਾਤੇ 'ਚ ਪਾਉਂਦੇ ਨੇ, 5-7 ਹਜ਼ਾਰ ਰੁਪਏ ਦੀ ਮਸ਼ੀਨ ਹੈ, ਕੀ ਕਿੰਨਾ ਕੁ ਵੱਡੀ ਗੱਲ ਹੈ ਇਹ?
ਚਲੋ ਕੋਈ ਨਾ, ਮੈਂ ਉਹਨਾਂ ਨੂੰ ਫੋਨ ਕਰਦੀ ਹਾਂ, ਤੁਹਾਡੇ ਨਾਲ ਮੈਂ ਬਾਅਦ 'ਚ ਕਰਦੀ ਹਾਂ ਗੱਲ।
ਚੱਲ ਤੂੰ ਪੁੱਛ ਕੇ ਦੱਸ, ਨਹੀਂ ਫਿਰ ਜੇ ਉੱਥੇ ਨਾ ਬਣਿਆ ਫਿਰ ਮੈਨੂੰ ਦੱਸੀ, ਫਿਰ ਮੈਂ ਤਾਂ ਦਵਾਵਾਂਗਾ ਹੀ, ਹੋਰ ਕੀ ਹੈ ਹੈਂ।
ਠੀਕ ਆ ਵੀਰੇ।
ਹਾਂ ਚਲੋ, ਇੱਕ ਵਾਰ ਤੂੰ ਉੱਥੇ ਕਰ ਲਈ ਗੱਲ, ਠੀਕ ਹੈ? ਜੋ ਕਹਿੰਦੇ ਨੇ ਮੈਨੂੰ ਦੱਸੀ, ਠੀਕ ਹੈ?
ਠੀਕ ਆ ਬਾਈ ਜੀ।
ਠੀਕ ਹੈ।
ਠੀਕ। ਮੈਂ ਤਾਂ ਕਸੂਤੀ ਫਸ ਗਈ ਨਾ, ਆਪਦੀ ਜਾਨ ਛੁਡਾ ਕੇ ਤਾਂ ਬਾਹਰ ਭੱਗ ਗਿਆ, ਮੈਨੂੰ ਇੱਥੇ ਛੱਡ ਗਿਆ ਮਿਹਣੇ ਜੋਗਾ। ਹੁਣ ਉਧਰੋਂ ਇਹ ਕਹਿੰਦੀ ਆ ਵੀ ਪੇਕਿਆਂ ਤੋਂ ਲਿਆ, ਉਧਰੋਂ ਭਰਾ ਕਹਿੰਦਾ ਬੰਦੇ ਤੋਂ ਮੰਗ।
ਠੀਕ ਹੈ, ਚੱਲ।
ਕਿਹਦਾ ਫੋਨ ਸੀਗਾ?
ਦੀਪੀ ਦਾ ਫੋਨ ਸੀਗਾ ਆਪਣੇ ਦਾ।
ਕੀ ਕਹਿੰਦੀ ਆ ਹੁਣ?
ਯਾਰ, ਉਹਦੀ ਮਸ਼ੀਨ ਕਰੰਟ ਕਰੰਟ ਮਾਰਦੀ ਹੋਣੀ, ਉਹਦੀ ਸੱਸ ਕਹਿੰਦੀ ਤੇਰੇ ਭਰਾ ਤੋਂ ਮੰਗਾ। ਮੈਂ ਕਿਹਾ ਜਿਹੜਾ ਤੇਰਾ ਪ੍ਰਾਹੁਣਾ ਪੈਸੇ ਲਾ ਕੇ 25 ਲੱਖ ਲਾ ਕੇ ਬਾਹਰ ਭੇਜਿਆ, ਉਹ ਵੀ ਤਾਂ ਪੈਸੇ ਭੇਜਦਾ।
ਹਾਂ। ਸਿਆਣੀ ਗੱਲ ਆ ਭਾਈ ਫਿਰ ਤੁਹਾਡੀ, ਸਹੀ ਗੱਲ ਆ। ਤੁਸੀਂ ਐਂ ਕਹੇ ਤਾਂ ਐਂ ਕੀ ਕੀ ਗੱਲ, ਇੱਥੇ ਪੈਸੇ ਧਰੇ ਨੇਗੇ। ਅੱਜ ਮਸ਼ੀਨ ਮੰਗਦੀ, ਕੱਲ ਨੂੰ ਖਬਰਾਂ ਕੁਝ ਹੋਰ ਮੰਗੂ। ਕਿਉਂ, ਕੀ ਗੱਲ, ਅਸੀਂ ਵਿਆਹ ਨਹੀਂ ਕੀਤਾ? ਮੇਰੀ ਗੱਲ ਸੁਣ ਲਓ, ਪਹਿਲਾਂ ਤਾਂ ਆਪਾਂ ਇੰਨਾ ਪੈਸਾ ਲਾ ਕੇ ਪੈਲਸ 'ਚ ਵਿਆਹ ਕੀਤਾ, ਫਿਰ 25 ਲੱਖ ਉਹਨੂੰ ਬਾਹਰ ਤੋਰਿਆ ਦੇ ਕੇ, ਹੈ ਕਿਉਂ ਹਜੇ ਵੀ ਉਹਨੂੰ ਦਾਜ ਚਾਹੀਦਾਗਾ?
ਉਹੀ ਤਾਂ ਮੈਂ ਕਿਹਾ ਤੇਰੇ ਘਰ ਵਾਲੇ ਤੋਂ ਮੰਗਾ ਲੈ, ਕੀ 5-7 ਹਜ਼ਾਰ ਦੀ ਮਸ਼ੀਨ ਆਉਂਦੀ ਆ।
ਨਾ ਮਸ਼ੀਨ ਕੀ ਗੱਲ ਉਹਦੇ ਸਹੁਰੇ ਲੈ ਕੇ ਨਹੀਂ ਦੇ ਸਕਦੇ? ਮਸ਼ੀਨ ਵਾਸਤੇ ਭਰਾ ਨੂੰ ਫੋਨ ਲਾ ਲਿਆ। ਆਹ ਗੱਲਾਂ ਨਹੀਂ ਪਈ ਚੱਲਣੀਆਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ। ਅਸ ਤਾਂ ਆਪਦੀ ਮਸ਼ੀਨ ਨਹੀਂ ਲਿਆਂਦੇ, ਪੈਸੇ ਪੈਸੇ ਨੂੰ ਬਚਾਉਂਦੇ ਫਿਰਦੇ ਆ।
ਚੱਲ ਛੱਡ ਪਰਾਂ ਯਾਰ, ਤੂੰ ਰੋਟੀ ਲਿਆ, ਛੱਡ ਪਰਾਂ, ਕੋਈ ਨਾ, ਮੈਂ ਕਹਿ ਤਾ।
ਦੇਖ ਲਾ ਕਿੱਡਾ ਖਰਾਬ ਆ, ਭੈਣ ਬਾਰੇ ਬੋਲਣ ਲੱਗ ਗਈ ਨਾ, ਮਿੰਟ 'ਚ ਕਹਿ ਤਾ ਛੱਡ ਪਰਾਂ, ਐਂ ਗੱਲ ਟਾਲ ਜਾਂਦਾਗਾ। ਕੋਈ ਨਹੀਂ, ਮਸ਼ੀਨਾਂ ਕੀ ਇਹਦਾ, ਟ੍ਰੇਨਾਂ ਵੀ ਭੇਜੂੰਗੀ ਦੇਖੀ ਦਾਜ 'ਚ।
ਬਣੀ ਨਹੀਂ ਰੋਟੀ?
ਬਸ ਆ ਹੁਣ ਵੇਖ ਲਓ, ਵੇਖਣ ਡਏ ਹੋ ਨਾ, ਕਦੋਂ ਦਾ ਕਿਹਾ ਉਹਨੇ ਰੋਟੀ ਨੂੰ।
ਓ ਯਾਰ ਤੂੰ ਤਾਂ ਭੱਜ ਭੱਜ ਪੈਣੀ ਐ ਮਾੜੀ ਮਾੜੀ ਗੱਲ ਤੇ।
ਐਡੀ ਜਿੱਲੀ ਏ। ਕੀ ਭੱਜ ਭੱਜ ਪੈਂਦੀ ਆ? ਤੁਹਾਨੂੰ ਬੜਾ ਪਤਾ, ਸਾਰਾ ਦਿਨ ਮੈਂ ਰਹਿੰਦੀ ਉਹਦੇ ਨਾਲ, ਡੱਕਾ ਨਹੀਂ ਤੋੜਦੀ ਉਹ।
ਅੱਧੇ ਪਿੰਡ 'ਚ ਤੇਰੀ ਆਵਾਜ਼ ਜਾਂਦੀ ਐ, ਚੱਕਰ ਨਹੀਂ।
ਮੇਰੀ ਜਾਂਦੀ ਹੈ ਨਾ।
ਓ ਯਾਰ ਕੁੜੀ ਐ, ਹੌਲੀ ਹੌਲੀ ਆਪੇ ਸਾਰੇ ਲੱਗ ਜੂ ਕੰਮ ਕਰਨ।
ਜੇ ਮੈਂ ਨਾ ਨਾ ਕਰਾਵਾਂ, ਇੰਨਾ ਵੀ ਨਾ ਹੋਵੇ ਕੰਮ। ਅੱਛਾ, ਤੁਸੀਂ ਕਿੱਥੇ ਫਿਰਦੇ ਪਏ?
ਉਹ ਵਾਹ, ਬਹਿ ਜਾ ਬਹਿ ਜਾ, ਜਾਣਦਾ ਮੈਂ ਚੰਗੀ ਤਰ੍ਹਾਂ ਤੈਨੂੰ।
ਹਾਂ, ਕੱਪੜੇ ਤੁਹਾਨੂੰ ਕਹਿ ਦੋ, ਉਹ ਵੇਖ ਲਓ, ਉਹ ਮਸ਼ੀਨ ਨੂੰ ਕਹਿੰਦੇ ਇਹਨੂੰ ਠੀਕ ਕਰਾ ਦਿਓ, ਦੱਸ ਨਾ।
ਉਹ ਜਵਾਕੜੀ ਐ, ਹੌਲੀ ਹੌਲੀ ਸਭ ਲੱਗ ਜੂ ਆਪੇ ਕਰਨ। ਮਸ਼ੀਨ ਕਰਾ ਦੇਣਾ ਠੀਕ, ਮਸ਼ੀਨ ਨੂੰ ਕੀ ਹੋਇਆ?
ਮੇਰੀ ਸੁਣ ਲੈ ਗੱਲ, ਮਸ਼ੀਨ ਮਸ਼ੂਨ ਠੀਕ ਕਰਾਣੀ ਹੈਗੀ। ਮੈਂ ਉਹਨੂੰ ਕਿਹਾ, ਮੈਂ ਆਪਣੇ ਭਾਈ ਨੂੰ ਕਰ ਫੋਨ, ਦੇ ਨਹੀਂ ਸਕਦੇ ਉਹ।
ਉਹ ਹਰ ਟਾਈਮ ਨਾ ਬੇਇੱਜ਼ਤੀ ਕਰਾਈ ਜਾਇਆ ਕਰ ਤੂੰ।
ਇਹ ਕਾਹਦੀ ਬੇਇੱਜ਼ਤੀ ਹੈ? ਕਾਹਦੀ ਬੇਇੱਜ਼ਤੀ ਇਹ?
ਕੋਈ ਨਹੀਂ, ਮੈਂ ਆਪੇ ਕਰਾ ਦੂੰਗਾ ਮਸ਼ੀਨ ਠੀਕ।
ਚੁੱਪ ਕਰਕੇ ਬੈਠੇ ਰਹੋ ਤੁਸੀਂ, ਤੁਸੀਂ ਕਰਾ ਦੋਗੇ ਇੱਥੇ ਠੀਕ। ਕਿਉਂ, ਕੀ ਗੱਲ? ਉਹਦੇ ਭਰਾ ਨਹੀਂ ਦੇ ਸਕਦਾ? ਉਹ ਜੀ ਤਾਂ ਐਡੇ ਤਗੜੇ ਨੇ। ਹਾਂ
ਮੰਮੀ ਜੀ, ਮੈਂ ਤੁਹਾਨੂੰ ਥੱਲੇ ਲੱਭੀ ਜਾਂਦੀ ਸੀ, ਤੁਸੀਂ ਤਾਂ ਆ ਕੇ ਬਹਿ ਗਏ।
ਲੈ, ਅਸੀਂ ਗਵਾਚੇ ਆ ਜਿਹੜੀ ਲੱਭੀ ਜਾਂਦੀ ਪਈ ਹੈ।
ਅੱਛਾ, ਮੈਂ ਤਾਂ ਇਹ ਕਹਿੰਦੀ ਸੀ ਬਾਪੂ ਜੀ ਵੀ ਮੰਮੀ ਆਪਾਂ ਮਸ਼ੀਨ ਨਵੀਂ ਨਾ ਲੈ ਆਈਏ।
ਹਾਂ, ਪਾਤੇ ਪੈਸੇ ਉਹਨੇ ਤੇਰੇ ਭਰਾ ਨੇ?
ਉਹ ਨਹੀਂ ਨਹੀਂ ਪੁੱਤ, ਕੋਈ ਨਹੀਂ, ਇਹਨੂੰ ਮੈਂ ਕਰਾ ਦਿੰਦਾ ਠੀਕ।
ਚੁੱਪ ਰਹੋ, ਚੁੱਪ ਰਹੋ ਤੁਸੀਂ। ਪਾਤੇ ਪੈਸੇ?
ਨਹੀਂ, ਪੈਸੇ ਤਾਂ ਨਹੀਂ ਉਹਨਾਂ ਨੇ ਪਾਏ। ਮੈਂ ਕਹਿੰਦੀ ਸੀ ਨਾ, ਉਹ ਚੰਨ ਨੇ ਪਾਏ ਸੀਗੇ ਜਿਹੜੇ ਪੈਸੇ।
ਕਿਉਂ, ਮੇਰਾ ਪੁੱਤ ਤੈਨੂੰ ਪੈਸੇ ਪਾਏਗਾ ਹੈ ਮਸ਼ੀਨ ਵਾਸਤੇ, ਤੇ ਤੇਰੇ ਭਰਾ ਕਾਹਦੇ ਵਾਸਤੇ ਆ? ਹੱਦ ਹੋ ਗਈ ਤੇਰੇ ਵਾਲੀ। ਆ ਵੇਖ ਲਓ।
ਮੰਮੀ ਜੀ, ਹੁਣ ਡੈਡੀ ਜੀ ਤੁਹਾਨੂੰ ਪਤਾ ਹੀ ਆ ਵੀ ਚੰਨ ਪੈਸੇ ਪਾਉਂਦੇ ਨੇ, ਆਪਾਂ ਨਵੀਂ ਮਸ਼ੀਨ ਲਿਆਉਣੇ ਇੱਕ।
ਆਹੋ ਠੀਕ ਆ, ਉਹ ਵੀ ਕਮਾਉਂਦਾ ਹੀ ਆ ਉੱਥੇ, ਜੇ ਪੈਸੇ ਪਾ ਦੂਗਾ ਮਸ਼ੀਨ ਆ ਜੂਗੀ, ਫਿਰ ਕੀ ਹੋ ਗਿਆ?
ਅੱਛਾ, ਆਹ ਮਸ਼ੀਨ ਮੇਰੇ ਪੇਕਿਆਂ ਦੀ ਏ ਤੇ ਇਹ ਨਹੀਂ ਲਿਆ ਸਕਦੀ?
ਉਹ ਇੰਨਾ ਕੁਛ ਤਾਂ ਦੇਤਾ ਉਹਨਾਂ ਨੇ, ਕਸਰ ਹੈ ਕੋਈ?
ਕੀ ਦਿੱਤਾ? ਆਪਣੀ ਧੀ ਨੂੰ ਦਿੱਤਾ? ਹਾਂ,
ਮੰਮੀ ਜੀ, ਮੈਨੂੰ ਦਿੱਤਾ ਹੁੰਦਾ ਤਾਂ ਮੈਂ ਤੁਹਾਡੀਆਂ ਗੱਲਾਂ ਕਿਉਂ ਸੁਣਦੀ? ਹੁਣ ਬਾਪੂ ਜੀ ਤੁਹਾਨੂੰ ਵੀ ਪਤਾ ਵੀ 25 ਲੱਖ ਹਨਾ ਡਿੱਕਰੀਆਂ ਨਹੀਂ ਇਕੱਠੀਆਂ ਹੁੰਦੀਆਂ।
ਆ ਵੇਖ ਲਓ, ਆ ਮਿਹਣੇ ਨਾ ਤੂੰ ਮੈਨੂੰ ਵਾਰ-ਵਾਰ 25 25 25
ਉਹਨਾਂ ਨੇ 25 ਲੱਖ ਦਿੱਤਾ ਤੁਹਾਨੂੰ।
ਗੱਲ ਸੁਣ ਤੂੰ,
25 ਲੱਖ ਸੁਣਾਈ। ਚੁੱਪ ਕਰੋ ਤੁਸੀਂ। ਨਾ ਮੈਨੂੰ ਮਿਹਣੇ ਮਾਰੀ ਜਾਂਦੀ ਐ ਕਿਸਾਨ ਕੀਤਾ ਦੇਖ ਕੇ।
ਮੰਮੀ ਜੀ, ਮਿਹਣੇ ਨਹੀਂ, ਫਿਰ ਤੁਸੀਂ ਐਂ ਦੇਖੋ, ਪੁੱਤ ਵੀ ਤਾਂ ਤੁਹਾਡੇ ਸੈੱਟ ਹੋਇਆ ਨਾ ਬਾਹਰ, ਉਹਨਾਂ ਦੀ ਧੀ ਤਾਂ ਫਿਰਦੀ ਹੈ ਰੁਲਦੀ ਇੱਥੇ।
20 ਵਾਰੀ ਸੁਣਾਤਾ ਤੂੰ। ਅੱਛਾ, ਮੇਰਾ ਪੁੱਤ ਤੇ ਤੇਰਾ ਘਰ ਵਾਲਾ ਨਹੀਂ?
ਉਹ ਗੱਲ ਸੁਣ ਪੁੱਤ, ਤੂੰ ਐ ਨੂੰ ਆਪਣੇ ਆਪ ਨੂੰ ਬੇਗਾਨਾ ਨਾ ਸਮਝਿਆ ਕਰ, ਹੁਣ ਤੂੰ ਸਾਡੀ ਧੀ ਐ।
ਆਹੋ, ਹੋਰ ਹੈਗੀ ਏ।
ਆ ਹੁਣ ਆਪਣੀ ਧੀ ਹੋ ਗਈ, ਉਹਨਾਂ ਨੇ ਦੇਤੀ, ਹੁਣ ਆਪਣੀ ਧੀ ਐ, ਫਿਰ ਕਸਰ ਹੈ ਕੋਈ?
ਅੱਛਾ, ਸਾਡੀ ਧੀ ਏ।
ਹੁਣ ਉਹ ਹਜੇ ਵੀ ਪੈਸੇ ਉਹ ਦੇਈ ਜਾਣ।
ਹੁਣ ਬਾਪੂ ਜੀ, ਮੇਰਾ ਭਰਾ ਤਾਂ ਬਈ ਦੇਣ ਨੂੰ ਕਹਿੰਦਾ 1 ਰੁਪਈਆ ਨਹੀਂ, ਤੇਰੇ ਘਰ ਵਾਲਾ ਕਮਾਉਂਦਾ, ਉਹ ਤੇ ਲਾਇਆ 25 ਲੱਖ, ਉਹਨੂੰ ਬਾਹਰ ਤੋਰਿਆ, ਉਹ ਤੋਂ ਮਸ਼ੀਨ ਮੰਗਾਓ ਕਹਿੰਦਾ, ਉਹ ਕਿਹਦੇ ਲਈ ਕਮਾਉਂਦਾ?
ਨਹੀਂ ਮਸ਼ੀਨ ਨਾ, ਮਸ਼ੀਨ ਬੜੀ ਲੱਖਾਂ ਦੀ ਆਉਣੀ ਦੱਸ। ਆ 30,000 ਵੀ ਨੀ ਉਹਨਾਂ ਕੋਲ ਸਰਦਾ ਹੈਗਾ।
ਪੁੱਤ ਤੂੰ ਐ ਕਰ, ਕੰਮ ਕਰ ਲੈ ਜਾਂ ਰੋਟੀ ਬਣਾ, ਆਹ ਮਸ਼ੀਨ ਮੈਂ ਬੁਲਾ ਕੇ ਉਹਨੂੰ ਠੀਕ ਕਰਾ ਦਿੰਦਾ।
ਹਾਂ, ਨਹੀਂ, ਚੁੱਪ ਕਰਕੇ ਬੈਠੇ ਰਹੋ।
ਠੀਕ ਹੈ ਬਾਪੂ ਜੀ।
ਬੜੇ ਆਏ ਤੁਸੀਂ, ਸਿਰ ਤੇ ਚੜਾ ਲਓ ਉਹਨੂੰ, ਅੱਗੇ ਬੜਾ ਕੰਮ ਕਰਦੀ ਏ, ਤਾਂ ਇਹ ਡੈਡੀ ਡੈਡੀ ਕਰਦੀ ਏ ਵੀ ਡੈਡੀ ਮੇਰਾ ਕਰਦਾ।
ਉਹ ਪਤਾ ਮੈਨੂੰ ਕੌਣ ਸਿਰ ਤੇ ਚੜਿਆ ਹੋਇਆ, ਸਿਰ ਤੇ ਚੜਾ ਲਓ।
ਆਹੋ, ਅੱਛਾ, ਕੌਣ ਚੜਿਆ?
ਆਹੋ, ਮੈਂ ਤਾਂ ਜਾਣਦਾ ਹੀ ਜਾਣਦਾ, ਅੱਧਾ ਪਿੰਡ ਜਾਣਦਾ ਕੌਣ ਸਿਰ ਤੇ ਚੜਿਆ।
ਬਸ ਕਰ, ਬਾਹਲੀ ਗੱਲ ਹੈ। ਸਾਡੇ ਮਾਮਲੇ 'ਚ ਨਾ ਬੋਲਿਆ ਕਰ ਜਨਾਨੀ ਦੇ। ਅੱਛਾ, ਬਾਹਲੀ ਇਹਦੇ।
ਉਹ ਆ ਜੁੜੇ ਹੱਥ ਹੋਏ ਜੀ ਲੈਣ ਦੇ ਚਾਰ ਦੇਣ ਮੈਨੂੰ।
ਆਹੋ, ਜਾ ਰੋਟੀ ਖਾ ਜਾ ਕੇ। 4 ਦਿਨ ਨਹੀਂ।
ਐਂ ਕਰਦੀ ਆ, ਮਸ਼ੀਨ ਜਦੋਂ ਨੂੰ ਠੀਕ ਹੋਊਗੀ ਹੋਊਗੀ, ਮੈਂ ਜਿੰਨੇ ਕੁ ਕੱਪੜੇ ਹੈਗੇ ਨਾ ਹੱਥੀਂ ਮਸਲ ਦਿੰਦੀ ਆ। ਟੱਬ ਭਰ ਲਾਂ ਪਹਿਲਾਂ ਪਾਣੀ ਦਾ।
ਨਾ ਮੇਰੀ ਗੱਲ ਸੁਣਨੀ ਨਾ, ਤੂੰ ਬਾਹਲੀ ਸਿਆਣੀ ਬਣਨੀ ਏ ਹੈ, ਮੇਰੇ ਬੰਦੇ ਨਾਲ ਤੂੰ ਲੜਾਤਾ ਦੱਸ।
ਮੈਂ ਕੀ ਕਹਤਾ ਮੰਮੀ ਜੀ?
ਅੱਛਾ, ਜ਼ਬਾਨ ਬੜੀ ਲੜਾਨੀ ਏ ਨਾ, ਤੈਨੂੰ ਨਹੀਂ ਪਤਾ ਹੈਗਾ? ਜਦੋਂ ਵੇਖੋ ਡੈਡੀ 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 ਵੀ ਤੇਰੇ ਨਾਲ ਦੀ ਗੱਲਾਂ ਕਰਦਾ ਹੈ। ਤੇ ਹੁਣ ਮੈਨੂੰ ਲੱਗਦਾ ਕੱਲ ਨੂੰ ਫੋਨ ਕਰਕੇ ਨਾ ਫਿਰ ਮੇਰੇ ਬੱਚੇ ਨੂੰ ਵੀ ਲੜਾ ਦੀ ਮੇਰੇ ਨਾਲ, ਹਨਾ, ਮੁੰਡੇ ਨੂੰ।
ਨਹੀਂ ਮੰਮੀ ਜੀ, ਉਹ ਤੁਹਾਡੇ ਨਾਲ ਕਿਉਂ ਲੜਨਾ?
ਮੇਰੀ ਸੁਣ ਲੈ ਗੱਲ, ਮੇਰੇ ਪੁੱਤ ਨੂੰ ਕੱਲ ਨੂੰ ਤੂੰ ਫੋਨ ਕਰਕੇ ਉਹਨੂੰ ਚੁੱਕੇ, ਉਹ ਮੇਰੇ ਨਾਲ ਲੜੇ ਨਾ, ਐਦੋਂ ਪਹਿਲਾਂ ਨਾ ਤਿੱਤਰ ਹੋ ਜਾ।
ਮੰਮੀ ਜੀ, ਮੈਂ ਕਿੱਥੇ ਜਾਵਾਂ?
ਜਿੱਥੇ ਮਰਜ਼ੀ ਜਾ, ਤੇ ਮੇਰੀ ਗੱਲ ਸੁਣ, ਮਸ਼ੀਨ ਲੈ ਕੇ ਆਈ, ਹੁਣ ਚਿਰ ਘਰ ਨਾ ਵੜ ਜੀ, ਚੱਲ।
ਮੰਮੀ ਜੀ, ਮੈਂ ਕਿੱਧਰ ਜਾਵਾਂ? ਮੇਰਾ ਘਰ ਆ ਇਹ।
ਤੂੰ ਚੱਲ ਚੱਲ ਚੱਲ, ਨਿਕਲ।
ਮੰਮੀ, ਮੈਂ ਕਿੱਥੇ ਜਾਊਂਗੀ?
ਚੱਲ ਚੱਲ ਨਿਕਲ, ਆ ਪਿਆ ਫਿਰ ਬੈਗ।
ਤੁਸੀਂ ਐ ਨਾ ਕਰੋ।
ਮੇਰੀ ਸੁਣ ਲੈ ਗੱਲ।
ਮੇਰਾ ਘਰ ਆ ਇਹ।
ਘਰ ਤੇਰਾ ਹੈ ਨਾ, ਬਸ ਮਸ਼ੀਨ ਲੈ ਕੇ ਵੜੀਂ, ਆਪਣੇ ਭਰਾ ਨੂੰ ਕਹਿ ਦੀ। ਚੱਲ ਚੱਲ ਚੱਲ, ਨਿਕਲ ਇਥੋਂ।
ਹੇ ਰੱਬਾ, ਦੇਖ ਲੈ ਬਾਪੂ, ਜਿਹੜੀ ਧੀ ਤੂੰ ਆਪਦੀ ਰਾਣੀਆਂ ਵਾਂਗੂ ਪਾਲੀ ਸੀ ਨਾ, ਅੱਜ ਗਲੀਆਂ ਦੇ ਕੱਖਾਂ ਵਾਂਗੂ ਰੁਲ ਗਈ।
ਇਹ ਤਾਂ ਸਪਰੇਅ ਕਰਨੀ ਪਊਗੀ, ਬਹੁਤ ਸੁੰਡੀ ਪਈ ਵੀ ਐ ਬੇਲਾਂ ਨੂੰ।
ਬਾਪੂ।
ਹਾਂ ਪੁੱਤ।
ਕੀ ਕਰੀ ਜਾਂਦੇ ਹੋ ਧੁੱਪੇ ਧੁੱਪੇ?
ਮੈਂ ਤਾਂ ਪੁੱਤ ਹੁਣ ਕੰਮ ਲੱਗਿਆ ਹੋਇਆ ਕਰਨ।
ਆ ਲਓ ਪਾਣੀ ਪੀਓ।
ਹੈ ਮੇਰੀ ਰਾਣੀ ਧੀ, ਮੇਰੇ ਵਾਸਤੇ ਪਾਣੀ ਲੈ ਕੇ ਆਈ ਹੈ ਠੰਡਾ।
ਆ ਮੈਂ ਕਰਦੀ ਆ ਕੰਮ।
ਨਾ ਪੁੱਤ, ਤੂੰ ਕਾਹਤੇ ਕਰੂੰਗਾ?
ਫਿਰ ਦੇਖੀ ਬਾਪੂ, ਤੂੰ ਵੀ ਤਾਂ ਧੁੱਪੇ ਮੱਚੀ ਜਾਂਦਾ ਕਦੋਂ ਦਾ।
ਨਾ ਨਾ ਨਾ, ਤੂੰ ਤਾਂ ਮੇਰੀ ਲਾਡੋ ਧੀ ਐ।
ਐਂ ਤਾਂ ਮੈਨੂੰ ਪਤਾ।
ਹਾਂ, ਹੈਲੋ ਪੁੱਤ, ਹੋਰ ਕੀ ਹਾਲ ਬੇਟਾ? ਅੱਛਾ, ਹਾਂ ਹਾਂ, ਨਾ ਅਸੀਂ ਵਧੀਆ, ਠੀਕ ਨੇ ਡੈਡੀ ਵੀ। ਕੌਣ? ਦੀਪੀ? ਉਹ ਤਾਂ ਪੁੱਤ ਸੁੱਤੀ ਹੋਈ ਅੰਦਰ, ਮੈਂ ਨਾ ਉਹਨੂੰ ਕਦੇ ਉਠਾਇਆ ਨਹੀਂ ਹੈਗਾ। ਹਾਂ, ਜੇ ਸੁੱਤੀ ਹੋਏ ਮੈਂ ਚਲ ਆਰਾਮ ਕਰਦੀ ਜਵਾਕੜੀ ਵਿਚਾਰੀ, ਤੇ ਮੈਨੂੰ ਹੁੰਦਾ ਵੀ ਚਲ ਮੈਂ ਆਪੇ ਕੰਮ ਕੁਮ ਕਰ ਲੈਂਦੀ ਆ, ਕਿੰਨਾ ਕੁ ਕੰਮ ਹੁੰਦਾ, ਨਾਲੇ ਮੈਂ ਉਹਨੂੰ ਕਦੇ ਤੰਗ ਕੀਤਾ ਹੀ ਨਹੀਂਗਾ। ਹੋਰ ਹਾਂ, ਹੋਰ ਠੀਕ ਠਾਕ ਹੈ ਤੂੰ? ਅੱਛਾ ਅੱਛਾ, ਨਾ ਚਲ ਕੋਈ ਨਹੀਂ, ਜਦੋਂ ਉੱਠਦੀ ਹੈ ਫਿਰ ਮੈਂ ਗੱਲ ਕਰਾ ਦਾਂਗੀ, ਹਨਾ? ਠੀਕ ਹੈ? ਹਾਂ, ਤੂੰ ਆਪਣਾ ਧਿਆਨ ਰੱਖੀਂ, ਚੰਗਾ? ਹਾਂ, ਠੀਕ ਹੈ ਪੁੱਤ, ਓਕੇ। ਲੈ, ਹੁਣ ਆਹ ਨਵਾਂ ਹੀ ਜੱਬ ਪੈ ਗਿਆ, ਕਿਤੇ ਉਹਨੂੰ ਨਾ ਫੋਨ ਕਰ ਲਵੇ। ਕੀ ਕਰਾਂ ਹੁਣ ਮੈਂ? ਚੱਲ ਦੇਖਦੀ ਹਾਂ।
ਵੀਰੇ, ਭਾਬੀ, ਵੀਰੇ, ਮੈਨੂੰ ਲੱਗਦਾ ਅੰਦਰ ਸੁੱਤੇ ਪਏ ਹੋਣਗੇ, ਕੋਈ ਸੁਣਦਾ ਨਹੀਂ ਹੈਗਾ।